ਹਾਂਜੀ, ਆਪਾਂ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਭਰੋਸਾ ਬਹੁਤ ਵੱਡੀ ਚੀਜ਼ ਆ। ਅੱਜ ਆਪਾਂ ਤੁਹਾਨੂੰ ਭਰੋਸੇ ਦੀ ਇੱਕ ਕਹਾਣੀ ਸੁਣਾਵਾਂਗੇ ਕਿ ਭਰੋਸਾ ਕੀ ਕਰ ਸਕਦਾ। ਦੇਖੋ ਤੁਸੀਂ, ਜਦੋਂ ਆਪਾਂ ਪ੍ਰਮਾਤਮਾ ਤੇ ਭਰੋਸਾ ਕਰਨਾ ਤਾਂ ਫਿਰ ਆਪਾਂ ਨੂੰ ਕੀ ਕੁਝ ਮਿਲੂਗਾ। ਤੇ ਇਹ ਜਿਹੜੀ ਔਰਤ ਆ, ਇਹਨੇ ਤਾਂ ਸਿਰਫ ਆਪਣੀ ਜ਼ਿੰਦਗੀ ਦੇ ਸੁਪਨੇ ਸੀ ਜਿਹੜੇ, ਉਹਨਾਂ ਨੂੰ ਸੱਚ ਹੋਣ ਦੇ ਉੱਤੇ ਇਕੱਲਾ ਭਰੋਸਾ ਕੀਤਾ। ਤੇ ਜਦੋਂ ਇਹਨੇ ਆਪਣੀ ਜ਼ਿੰਦਗੀ ਦੇ ਸੁਪਨਿਆਂ ਨੂੰ ਸੱਚ ਹੋਣ ਤੇ ਭਰੋਸਾ ਕੀਤਾ ਤਾਂ ਇਹਦੇ ਨਾਲ ਕੀ ਕੁਝ ਹੋਇਆ ਇਹਦੀ ਜ਼ਿੰਦਗੀ ਦੇ ਵਿੱਚ, ਉਹ ਬੜਾ ਰੌਚਕ ਆ। ਇਹ ਜਿਹੜੀ ਔਰਤ ਤੁਸੀਂ ਦੇਖਦੇ ਹੋ, ਇਹ ਅਮਰੀਕਾ ਤੋਂ ਆ। ਇਹਦਾ ਨਾਮ ਹੈਗਾ ਹੈਲਨ ਹੈਡਸਨ। ਤੇ ਇਹ ਔਰਤ ਦੀ ਜ਼ਿੰਦਗੀ ਦੇ ਵਿੱਚ ਐਸੇ ਐਸੇ ਚਮਤਕਾਰ ਹੋਏ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। 1924 ਦੇ ਵਿੱਚ ਜਨਮ ਹੁੰਦਾ ਤੇ 2010 ਦੇ ਵਿੱਚ ਇਹਦੀ ਮੌਤ ਹੋ ਜਾਂਦੀ ਆ। ਪਰ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਇਹਨੇ ਐਸੇ ਰਿਕਾਰਡ ਬਣਾਏ ਕਿ ਇਹ ਹਰ ਵੇਲੇ ਖਬਰਾਂ ਦੇ ਵਿੱਚ ਛਾਈ ਰਹਿੰਦੀ ਸੀ। ਦੁਨੀਆ ਭਰ ਦੇ ਅਖਬਾਰਾਂ ਦੇ ਵਿੱਚ ਇਹਦੀਆਂ ਫੋਟੋਆਂ, ਇਹਦੀਆਂ ਇੰਟਰਵਿਊਆਂ ਛਪਦੀਆਂ। ਕੁਛ ਇਹਨੂੰ ਫਰਾਡ ਕਹਿੰਦੇ, ਕੁਛ ਇਹਨੂੰ ਕਿਸਮਤ ਵਾਲੀ ਮੰਨਦੇ, ਪਰ ਇਹਨੂੰ ਲੋਟਰੀ ਸਿਸਟਮ ਦੀ ਕਹਿ ਲਓ ਜਾਂ ਫਿਰ ਜਿਹੜੀ ਪ੍ਰਾਈਜ਼ ਸਿਸਟਮ ਦੀ ਇਹਨੂੰ ਰਾਣੀ ਕਿਹਾ ਜਾਂਦਾ ਸੀ ਵੀ ਇਹ ਕੋਈ ਵੀ ਗੇਮ ਖੇਡਦੀ ਸੀ ਤਾਂ ਇਹ ਵਿਨ ਕਰਦੀ ਓ ਕਰਦੀ ਸੀ। ਤੇ ਇਹਨੇ ਇੰਨੀਆਂ ਕੁ ਖੇਡਾਂ ਖੇਡ ਕੇ ਆਪਣੀ ਜ਼ਿੰਦਗੀ ਦੇ ਵਿੱਚ ਜਿੱਤੀਆਂ। ਵੱਡੀਆਂ ਵੱਡੀਆਂ ਜਿਹੜੀਆਂ ਮੇਨ ਖੇਡਾਂ ਨੇ, ਉਹ ਹਜ਼ਾਰ ਕੁ ਕਹਿੰਦੇ ਨੇ ਵੀ ਹਜ਼ਾਰ ਕੁ ਲੋਟਰੀ ਵਿੱਚ ਇਹਨੇ ਘਰ ਵੀ ਜਿੱਤਿਆ, ਜਿਹੜਾ ਇਹਦਾ ਕਹਿ ਲਓ ਡ੍ਰੀਮ ਹਾਊਸ ਸੀਗਾ, ਉਹ ਵੀ ਇਹਨੇ ਵਿਨ ਕੀਤਾ। ਤੇ ਇਹਨੂੰ ਜਦੋਂ ਪੁੱਛਿਆ ਗਿਆ ਵੀ ਇਹਦੇ ਪਿੱਛੇ ਦਾ ਕਾਰਨ ਕੀ ਆ, ਤਾਂ ਇਹ ਕਹਿੰਦੀ ਵੀ ਇੱਕ ਸਪੈਕ ਸਿਸਟਮ ਆ ਵੀ ਮੈਂ ਉਹਨੂੰ ਫੋਲੋ ਕਰਦੀ ਆ। ਮੈਨੂੰ ਬਚਪਨ ਦੇ ਵਿੱਚ ਮੇਰੇ ਮਾਂ ਪਿਓ ਨੇ ਇਸ ਚੀਜ਼ ਦੇ ਬਾਰੇ ਦੱਸਤਾ ਸੀ ਤੇ ਮੈਂ ਉਹਨੂੰ ਹੀ ਫੋਲੋ ਕਰਦੀ ਆਈ ਆ। ਉਹ ਸਪੈਕ ਸਿਸਟਮ ਹੈ ਕੀ ਆ? SPEC। S ਦੇ ਨਾਲ ਸਿਲੈਕਟਿਵ, P ਦੇ ਨਾਲ ਪ੍ਰੋਜੈਕਟਡ, E ਦੇ ਨਾਲ ਐਕਸਪੈਕਟਡ ਤੇ C ਦੇ ਨਾਲ ਕਲੈਕਟਡ। ਮਤਲਬ ਇਹ ਕਹਿੰਦੀ ਵੀ ਮੈਂ ਸਭ ਤੋਂ ਪਹਿਲਾਂ ਤਾਂ ਸਿਲੈਕਟ ਕਰਨਾ ਸ਼ੁਰੂ ਕਰਤਾ ਵੀ ਮੈਂ ਕਹਿੰਦੀ ਕਲੀਅਰ ਸੀ ਆਪਣੇ ਦਿਮਾਗ ਦੇ ਵਿੱਚ ਮੈਨੂੰ ਚਾਹੀਦਾ ਕੀ ਆ। ਕਹਿੰਦੀ ਕਦੇ ਵੀ ਤੁਸੀਂ ਉਲਝਣਾ ਨਹੀਂ ਹੈਗਾ ਵੀ ਜਿਵੇਂ ਹੁਣ ਆਪਾਂ ਮੰਨ ਲਓ ਵੀ ਸੋਚਦੇ ਆ ਵੀ ਮੈਨੂੰ ਯਾਰ ਗੱਡੀ ਮਿਲ ਜਾਵੇ, ਨਹੀਂ ਪਹਿਲਾਂ ਮੈਨੂੰ ਘਰ ਮਿਲ ਜਾਵੇ, ਨਹੀਂ ਪਹਿਲਾਂ ਮੇਰੇ ਕੋਲੇ ਪੈਸਾ ਆ ਜਾਵੇ। ਉਹ ਕਹਿੰਦੀ ਨਹੀਂ, ਜੇ ਗੱਡੀ ਚਾਹੀਦੀ ਆ ਤਾਂ ਸਿਰਫ ਗੱਡੀ ਦੇ ਬਾਰੇ ਹੀ ਸੋਚਣਾ, ਬਾਕੀ ਚੀਜ਼ਾਂ ਬਾਰੇ ਨਹੀਂ ਸੋਚਣਾ। ਤੇ ਜੇ ਘਰ ਚਾਹੀਦਾ ਤਾਂ ਸਿਰਫ ਘਰ ਦੇ ਬਾਰੇ ਹੀ ਸੋਚਣਾ। ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਸਿਰਫ ਉਹਦੇ ਵਾਸਤੇ ਆਪਣੇ ਆਪ ਨੂੰ ਤੇ ਆਪਣੇ ਦਿਮਾਗ ਨੂੰ ਕਲੀਅਰ ਰੱਖਣਾ। ਫੇਰ ਕਹਿੰਦੇ ਵੀ ਉਹਨੂੰ ਪ੍ਰੋਜੈਕਟ ਕਰਨਾ, ਮਤਲਬ ਆਪਣੀਆਂ ਸੋਚਾਂ ਦੇ ਵਿੱਚ ਅੱਖਾਂ ਮੀਚ ਕੇ ਬਾਰ-ਬਾਰ ਇਹ ਸੁਪਨੇ ਲੈਣੇ, ਇਹ ਬਾਰ-ਬਾਰ ਆਪਣੇ ਦਿਮਾਗ ਦੇ ਵਿੱਚ ਇਮੈਜੀਨੇਸ਼ਨ ਕਰਨਾ ਵੀ ਉਹ ਚੀਜ਼ ਦੇ ਵਿੱਚ ਮੈਂ ਰਹਿਣਾ, ਉਸ ਘਰ ਦੇ ਵਿੱਚ, ਜਾਂ ਉਹ ਗੱਡੀ ਮੇਰੇ ਕੋਲੇ ਆ।
ਹਨਾ, ਮੈਂ ਉੱਥੇ ਹੈਗਾ। ਫਿਰ ਐਕਸਪੈਕਟਡ, ਉਹ ਕਹਿੰਦੇ ਵੀ ਇੱਕ ਆਸ ਨਹੀਂ ਰੱਖਣੀ ਇਕੱਲੀ ਵੀ ਇੱਕ ਆਸ ਆ, ਭਰੋਸਾ ਕਰਨਾ ਪੂਰਾ ਵੀ ਇਹ ਤਾਂ ਹੋਇਆ ਪਿਆ, ਵੱਟ ਤੇ ਆ, ਯਕੀਨ ਮੰਨਣਾ ਹੀ ਮੰਨਣਾ। ਤੇ ਫਿਰ ਕਲੈਕਟਡ, ਕਲੈਕਟਡ ਉਹ ਕਹਿੰਦੀ ਵੀ ਮੰਨ ਲਓ ਤੁਸੀਂ ਕੋਈ ਘਰ, ਤੁਹਾਡਾ ਡ੍ਰੀਮ ਹਾਊਸ ਆ, ਤੁਸੀਂ ਉਹਦੇ ਬਾਰੇ ਸੋਚ ਰਹੇ ਹੋ, ਤਾਂ ਤੁਸੀਂ ਘਰ ਦੇ ਵਿੱਚ ਰੱਖਣ ਵਾਸਤੇ ਜਿਹੜਾ ਸਮਾਨ ਲੈਣਾ, ਤੁਸੀਂ ਉਹ ਥੋੜ੍ਹਾ ਥੋੜ੍ਹਾ ਕਰਕੇ ਇਕੱਠਾ ਕਰਨਾ ਸ਼ੁਰੂ ਕਰ ਦਿਓ ਵੀ ਬਸ ਘਰ ਤਾਂ ਮੈਂ ਲੈ ਹੀ ਲਿਆ, ਆਹ ਸਮਾਨ ਵੀ ਲੈਣਾ ਮੈਂ। ਜਾਂ ਫਿਰ ਮੰਨ ਲਓ ਤੁਸੀਂ ਕੋਈ ਗੱਡੀ ਲੈਣ ਲੱਗੇ ਹੋ, ਤਾਂ ਤੁਸੀਂ ਗੱਡੀ ਦੇ ਵਾਸਤੇ ਕੁਛ ਵੀ ਚਾਹੀਦਾ ਤੁਹਾਨੂੰ, ਚਾਬੀ ਦਾ ਛੱਲਾ ਚਾਹੀਦਾ, ਤੁਸੀਂ ਗੱਡੀ ਦੇ ਵਿੱਚ ਕੁਛ ਰੱਖਣ ਵਾਸਤੇ ਸੋਚਦੇ ਹੋ, ਤਾਂ ਉਹ ਚੀਜ਼ਾਂ ਲੈਣੀਆਂ ਸ਼ੁਰੂ ਕਰ ਦਿਓ ਤੇ ਪੂਰਨ ਭਰੋਸਾ ਕਰੋ ਆਪਣੇ ਆਪ ਦੇ ਉੱਤੇ ਵੀ ਇਹ ਚੀਜ਼ ਤਾਂ ਵੱਟ ਤੇ ਪਈ ਆ, ਮੈਂ ਜਿੱਤੂੰਗਾ ਹੀ ਜਿੱਤੂੰਗਾ ਤੇ ਇਹ ਚੀਜ਼ ਮੇਰੇ ਕੋਲੇ ਆਈਓ ਲਓ। ਤੇ ਉਹ ਕਹਿੰਦੀ ਯਕੀਨ ਮੰਨਿਓ, ਜੇ ਤੁਸੀਂ ਇਸ ਚੀਜ਼ ਦੇ ਉੱਤੇ ਕੰਮ ਕਰਨ ਲੱਗ ਗਏ ਤਾਂ ਤੁਹਾਡੀ ਕਿਸਮਤ ਦੇ ਵਿੱਚ ਹਰ ਚੀਜ਼ ਆ ਜਿਹੜੀ ਉਹ ਮੁਮਕਿਨ ਹੋ ਜੂ। ਕੁਦਰਤੀ ਤੌਰ ਤੇ ਇਦਾਂ ਦੇ ਉਹ ਕਹਿੰਦੀ ਰਾਹ ਬਣਦੇ ਜਾਂਦੇ ਨੇ ਵੀ ਉਹ ਚੀਜ਼ਾਂ ਨੇ ਜਿਹੜੀਆਂ ਉਹ ਤੁਹਾਡੇ ਵੱਲ ਆਪਣੇ ਆਪ ਹੀ ਆਕਰਸ਼ਿਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਹਾਨੂੰ ਪ੍ਰਮਾਤਮਾ ਵੱਲੋਂ, ਤੁਹਾਨੂੰ ਕਿਸਮਤ ਵੱਲੋਂ ਇਦਾਂ ਦੇ ਰਾਹ ਦਿਸਣੇ ਸ਼ੁਰੂ ਹੋ ਜਾਂਦੇ ਆ ਵੀ ਉਹ ਚੀਜ਼ਾਂ ਤੁਹਾਡੇ ਵਾਸਤੇ ਸੌਖੀਆਂ ਹੋ ਜਾਂਦੀਆਂ। ਹੁਣ ਦੇਖੋ ਇਹ ਬੁੜੀ ਆ ਜਿਹੜੀ, ਇਹਦੇ ਬਾਰੇ ਤੁਸੀਂ ਗੂਗਲ ਕਰਕੇ ਦੇਖਿਓ, ਉਹਦੇ ਤੇ ਲਿਖਿਆ ਹੋਇਆ 1948 ਦੇ ਵਿੱਚ ਇਹਨੇ ਲੋਟਰੀਆਂ ਜਿੱਤਣੀਆਂ ਸ਼ੁਰੂ ਕੀਤੀਆਂ ਤੇ ਐਸੀਆਂ ਇਹਨੇ ਜਿੱਤੀਆਂ ਲੋਟਰੀਆਂ, ਵੱਡੇ ਵੱਡੇ ਇਨਾਮ, ਵੱਡਾ ਸਾਰਾ ਇਹਨੇ ਘਰ ਵੀ ਵਿਨ ਕੀਤਾ ਆਪਣਾ ਡ੍ਰੀਮ ਹਾਊਸ ਲੋਟਰੀ ਦੇ ਵਿੱਚ। ਸਿਰਫ ਇਹ ਕਹਿੰਦੀ ਮੈਂ ਆਪਣੇ ਯਕੀਨ ਕਰਦੀ ਸੀ, ਮੈਂ ਭਰੋਸਾ ਸੀ, ਮੈਨੂੰ ਪੂਰਨ ਭਰੋਸਾ ਵੀ ਮੈਨੂੰ ਇਹ ਚੀਜ਼ਾਂ ਮਿਲਣਗੀਆਂ। ਸੋ ਦੇਖੋ ਤੁਸੀਂ, ਜੇ ਇਹ ਔਰਤ ਇੱਕ ਚੀਜ਼ਾਂ ਦੇ ਉੱਤੇ ਭਰੋਸਾ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਨੂੰ ਮੈਨੀਫੈਸਟ ਕਰ ਸਕਦੀ ਆ ਆਪਣੇ ਵੱਲ, ਤਾਂ ਜੇ ਆਪਾਂ ਅਕਸਰ ਹੀ ਕਹੀਦਾ ਕਿ ਪ੍ਰਮਾਤਮਾ ਦੇ ਉੱਤੇ ਭਰੋਸਾ ਰੱਖੋ, ਤੇ ਜੇ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਜਿਹੜਾ ਏਡੇ ਏਡੇ ਚਮਤਕਾਰ ਕਰਦਾ ਉਹਦੇ ਤੇ ਪੂਰਨ ਭਰੋਸਾ ਰੱਖਣ ਲੱਗ ਜਾਓ, ਤਾਂ ਦੇਖੋ ਕੈਸੀ ਖੇਡ ਬਣ ਸਕਦੀ ਆ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਵੀ ਭਰੋਸਾ ਰੱਖੋ। ਜਦੋਂ ਤੁਸੀਂ ਭਰੋਸਾ ਕਰਨਾ ਸ਼ੁਰੂ ਕਰਤਾ ਨਾ, ਤੇ ਫਿਰ ਖੇਡਾਂ ਤੁਹਾਡੇ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਤੁਹਾਨੂੰ ਸਮਝ ਲੱਗਦੀ ਆ ਪ੍ਰਮਾਤਮਾ ਦੀ ਖੇਡ ਦਾ, ਫਿਰ ਤੁਹਾਨੂੰ ਪਤਾ ਲੱਗਦਾ ਵੀ ਕਣ ਕਣ ਦੇ ਵਿੱਚ ਉਹ ਆਪ ਹੀ ਆ। ਫਿਰ ਤੁਹਾਨੂੰ ਉਹ ਸੁਣਨਾ ਵੀ ਸ਼ੁਰੂ ਹੁੰਦਾ, ਤੁਹਾਨੂੰ ਦਿਖਾਈ ਦੇਣਾ ਵੀ ਸ਼ੁਰੂ ਹੁੰਦਾ, ਤੁਹਾਨੂੰ ਮਹਿਸੂਸ ਹੋਣਾ ਵੀ ਸ਼ੁਰੂ ਹੁੰਦਾ, ਫਿਰ ਸਾਰੀਆਂ ਚੀਜ਼ਾਂ ਹੋਣੀਆਂ ਸ਼ੁਰੂ ਹੁੰਦੀਆਂ ਨੇ। ਸੋ ਇਸ ਕਰਕੇ ਜਿਹੜਾ ਤੁਹਾਡਾ ਭਰੋਸਾ ਨਾ, ਆਪਣੇ ਆਪ ਤੇ ਵੀ ਭਰੋਸਾ ਰੱਖੋ, ਆਪਣੇ ਰੱਬ ਤੇ ਵੀ ਭਰੋਸਾ ਰੱਖੋ, ਆਪਣੀ ਕਿਸਮਤ ਤੇ ਵੀ ਭਰੋਸਾ ਰੱਖੋ। ਹਰ ਵਕਤ ਪੋਜ਼ਿਟਿਵ ਰਹਿਣਾ ਸਿੱਖੋ ਵੀ ਬਸ ਇੱਕ ਐਨਰਜੀ ਨਾਲ ਭਰੇ ਰਹੋ ਵੀ ਬਸ ਆਹ ਕੰਮ ਤਾਂ ਹੋਇਆ ਹੀ ਪਿਆ। ਮੰਨ ਲਓ ਤੁਹਾਡਾ ਮਾੜਾ ਦੌਰ ਚੱਲ ਰਿਹਾ, ਮੰਨ ਲਓ ਤੁਹਾਡਾ ਕੰਮ ਨਹੀਂ ਹੈਗਾ, ਮੰਨ ਲਓ ਤੁਹਾਨੂੰ ਕਿਸੇ ਪੈਸੇ ਦੀ ਲੋੜ ਪੈ ਗਈ, ਇਹ ਚੀਜ਼ ਸੋਚੋ ਵੀ ਕੋਈ ਨਾ, ਇਹ ਇੱਕ ਸਮਾਂ ਹੀ ਆ, ਪਰਮਾਤਮਾ ਨੇ ਜਿੱਥੇ ਇੰਨੀ ਜ਼ਿੰਦਗੀ ਦੇ ਵਿੱਚ ਇੰਨੀਆਂ ਚੀਜ਼ਾਂ ਕੱਢੀਆਂ ਨੇ, ਇਹ ਵੀ ਨਿਕਲ ਜੂ। ਆਪਣੇ ਆਪ ਨੂੰ ਪੋਜ਼ਿਟਿਵ ਰੱਖਣਾ ਸ਼ੁਰੂ ਕਰੋ ਤੇ ਦੇਖਿਓ ਫਿਰ ਜ਼ਿੰਦਗੀ ਵੀ ਆਸਾਨ ਹੁੰਦੀ ਆ, ਤੁਸੀਂ ਪਰਮਾਤਮਾ ਦੇ ਨੇੜੇ ਵੀ ਜਾਂਦੇ ਹੋ ਤੇ ਤੁਹਾਡੇ ਸੁਪਨੇ ਵੀ ਸਾਕਾਰ ਹੁੰਦੇ ਨੇ। ਸੋ ਇਸ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।